ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ YouTube channel Dandiwal ਚੁਰਾਨਵੇਂ ਚੁਤਾਲੀ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਟਾਈਮ ਹੈ ਜਿਹੜਾ ਪੌਣੇ ਪੰਜ ਦਾ ਹੋ ਚੁੱਕਿਆ ਜੀ, ਸ਼ਾਮ ਦੇ ਕੰਮਾਂ ਦਾ ਟਾਈਮ ਆ ਤੇ ਧੁੱਪ ਬਹੁਤ ਜ਼ਿਆਦਾ ਜੀ। ਪਸ਼ੂ ਆਪਾਂ ਹਜੇ ਨਹੀਂ ਬੰਨੇ, ਪਸ਼ੂਆਂ ਦਾ ਟਾਈਮ ਆਪਾਂ ਅੱਜ ਤੋਂ ਕਰਤਾ ਜੀ ਪੰਜ ਵਜੇ। ਆਪਾਂ ਗਏ ਸੀ ਜੀ ਅੱਜ ਬੱਪਾ, ਏਕਮ ਦਾ ਕਾਪੀਆਂ ਕਿਤਾਬਾਂ ਲੈਣ ਗਏ ਸੀ ਆਪਾਂ ਅੱਜ ਬੱਪਾ। ਤੇ ਏਕਮ ਪੜ੍ਹਦਾ ਜੀ ਬੱਪਾ Holy Star Senior Secondary School 'ਚ, ਤੇ ਇਹਦੀਆਂ ਲੈ ਕੇ ਆਂਦੀਆਂ ਜੀ ਅੱਜ ਆਪਾਂ ਕਿਤਾਬਾਂ। ਤੇ ਹੁਣ ਮੈਂ ਕਰ ਰਹੀ ਸੀ ਜੀ ਉਹਨਾਂ ਦੀ ਸੈਟਿੰਗ। ਸੈਟਿੰਗ ਕਰਕੇ ਆਪਾਂ ਬੈਗ ਦੇ ਵਿੱਚ ਪਾ ਦਿੰਦੇ ਆਂਗੇ। ਸਾਰੀਆਂ ਕਿਤਾਬਾਂ ਜਿਹੜੀਆਂ ਇਹਦੀਆਂ ਮਿਲ ਗਈਆਂ ਨੇਗੀਆਂ ਤੇ ਸਿਲੇਬਸ ਐਤਕੀ ਨਾ ਚੇਂਜ ਹੋ ਗਿਆ ਜੀ। ਸੱਤਵੀਂ ਅੱਠਵੀਂ ਕਲਾਸ ਦਾ ਸਿਲੇਬਸ ਜਿਹੜਾ ਚੇਂਜ ਕਰਤਾ। ਆਪਾਂ ਨਾ ਜਿਹੜੀਆਂ ਮੋਟੀਆਂ ਬੁੱਕਾਂ ਨੇ ਉਹ ਸਾਰੀਆਂ ਬਿਲਕੁਲ ਥੱਲੇ ਪਾ ਦਾਂਗੇ, ਜਿਹੜਾ ਵਿਚਾਲੜਲਾ ਸਾਈਜ਼ ਹੈਗਾ ਉਹ ਉਸ ਤੋਂ ਉੱਪਰ ਤੇ ਕਾਪੀਆਂ ਇੱਕ ਸਾਈਡ ਪਾ ਦਾਂਗੇ। ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਹੈ ਜੀ। ਅੱਜ ਕਿਤਾਬਾਂ ਕਾਪੀਆਂ ਤੇ ਲੱਗ ਗਿਆ ਤਿੰਨ ਹਜ਼ਾਰ ਰੁਪਈਆ, ਬੱਤੀ ਸੌ। ਸੱਤ ਰਜਿਸਟਰ ਲੈ ਆਣਾ ਏਕਮ ਤੂੰ?
ਹੂੰ।
ਛੇ ਪਾਵਾਂ ਵਿੱਚ?
ਸਾਰੇ ਪਾ ਦੇ।
ਸੱਤ ਕੀ ਕਰਨੇ ਤੂੰ, ਇੱਕ ਵੱਧ ਲਿਆ ਸੀ ਆਪਾਂ।
ਕੋਈ ਨਾ।
ਹੂੰ।
ਕੋਈ ਨਾ, ਪਾ ਦੇ।
ਪਾ ਦਾਂ ਸਾਰੇ ਸੱਤੇ ਹੀ?
ਹੂੰ।
ਬੱਚਿਆਂ ਦੇ ਵਾਸਤੇ ਬਹੁਤ ਭਾਰੀ ਹੋ ਜਾਂਦੇ, ਚੱਕਣੇ ਕਰਨੇ ਬਹੁਤ ਔਖੇ ਨੇ।
ਬਸਤੇ ਨਹੀਂ, ਬੈਗ।
ਅਸੀਂ ਤਾਂ ਬਸਤੇ ਕਹਿੰਦੇ ਹੁੰਦੇ ਸੀ, ਹੁਣ ਬੈਗ। ਸਾਡੇ ਕੋਲ ਤਾਂ ਬੋਰੀਆਂ ਦੇ ਸਿਉਂਤੇ ਹੋਏ ਹੁੰਦੇ ਸੀ, ਮੰਮੀਆਂ ਘਰੇ ਸਿਉਂ ਦਿੰਦੀਆਂ ਹੁੰਦੀਆਂ ਸੀ। ਆਹ ਦੋ ਕਾਪੀਆਂ ਕਾਹਦੇ ਵਾਸਤੇ ਲਈਆਂ ਨੇ?
ਇਹ ਮੰਮਾ ਫਿਰ ਜਿਹੜਾ ਘੱਟ ਕੰਮ ਕਰਾਉਂਦੇ, ਜਿਵੇਂ ਇੰਗਲਿਸ਼ ਗ੍ਰਾਮਰ ਜਾਂ ਫਿਰ ਕੰਪਿਊਟਰ।
ਵਿੱਚ ਹੀ ਪਾ ਦੇ ਇਹਨਾਂ ਨੂੰ ਵੀ ਸਾਰੀਆਂ।
ਹੂੰ।
ਇੱਕ ਵਾਰ ਕੀ ਕਰੇਗਾ, ਪਾਟ ਜਾਣਗੀਆਂ।
ਮੰਮਾ, ਉਹ ਛੋਟੀਆਂ ਵੀ ਪਾ ਦੇ, ਪਾ ਦੇ, ਕੋਈ ਨਾ।
ਸਵੇਰ ਤੋਂ ਏਕਮ ਜਾਇਆ ਕਰੂ ਜੀ ਸਕੂਲ ਤੇ ਕੰਮ ਆਪਾਂ ਨੂੰ ਹੁਣ ਫੇਰ। ਚਲੋ ਹੁਣ ਤਾਂ ਵਧੀਆ ਹੀ ਹਨਾ, ਬੱਚੇ ਸਕੂਲ ਜਾਂਦੇ ਹੁਣ ਵਧੀਆ ਟਾਈਮ ਸਿਰ ਉੱਠ ਖੜਦੇ ਹੁਣ ਤਾਂ ਨਾ। ਜਿੱਦੇ ਦੇ ਏਕਮ ਨੂੰ ਛੁੱਟੀਆਂ ਹੀ ਅਸੀਂ ਹੋਰ ਹੀ, ਮੈਂ ਤਾਂ ਢੀਠ ਜੀ ਹੋਈ ਪਈ ਸੀ, ਲੇਟ ਉੱਠਦੇ ਸੀ ਉਦੋਂ ਦੇ।
ਛੀ ਵਜਾ ਦਿੰਦੀ ਸੀ ਮੈਂ ਤਾਂ। ਹੁਣ ਸੁਨੇਹਾ ਉੱਠ ਕੇ ਧਾਰਾਂ ਧੁਰਾ ਕੱਢ ਲਿਆ ਕਰਾਂਗੇ ਏਕਮ ਦੇ ਜਾਣ ਤੋਂ ਪਹਿਲਾਂ ਪਹਿਲਾਂ, ਤੇ ਪਹਿਲੀ ਵਾਰ ਦਾ ਮੋਟਾ ਮੋਟਾ ਗੋਹਾ ਸੁੱਟ ਲਿਆ ਕਰਾਂਗੇ। ਫਿਰ ਇਹਨੂੰ ਤਿਆਰ ਕਰਕੇ ਉਸ ਤੋਂ ਬਾਅਦ ਆਪਾਂ ਜਿਹੜਾ ਮਾਂਜਾ ਸਿੰਜਾ ਚੱਕਿਆ ਕਰਾਂਗੇ। ਸਵੇਰ ਤੋਂ ਉੱਠਿਆ ਕਰਾਂਗੇ ਆਪਾਂ ਜਲਦੀ। ਬੈਗ ਇਹਦਾ ਕਰਤਾ ਜੀ ਰੈਡੀ ਤੇ ਬਿਲਕੁਲ ਤਿਆਰ ਆ ਬੈਗ ਇਹਦਾ। ਪ੍ਰੈਸ ਵਰਦੀ ਆਪਾਂ ਕਰ ਦਾਂਗੇ। ਆ ਟੁੱਟ ਗਈ ਕਿਵੇਂ ਇੱਥੋਂ
ਹੂੰ ਹੂੰ।
ਹੈ? ਵਰਦੀ ਤਾਂ ਸਵੇਰੇ ਹੀ ਪ੍ਰੈਸ ਕਰ ਦੂੰ ਹਨਾ ਫਿਰ। ਬਸ ਸਾਰਾ ਕੁਛ ਇੱਕ ਥਾਂ ਹੀ ਪਿਆ ਗਾ, ਤਿਆਰ ਹੈਗਾ। ਤੇ ਹੁਣ ਆਪਾਂ ਨਾ ਕੱਪੜਿਆਂ ਦੀਆਂ ਤਹਿਆਂ ਕਰਦੇ ਹਾਂ। ਲਓ ਜੀ, ਬੈਗ ਤਿਆਰ ਕਰਕੇ ਹੁਣ ਆਪਾਂ ਕਰਦੇ ਹਾਂ ਕੱਪੜਿਆਂ ਦੀਆਂ ਤਹਿਆਂ। ਤੇ ਇਹ ਹੈਗੇ ਜੀ ਮੋਟੇ ਕੱਪੜੇ, ਕੋਟੀਆਂ, ਜਾਕਟਾਂ, ਤੇ ਪਾਪਾ ਜੀ ਦੇ ਨੇ ਜੀ ਇਹ ਸਾਰੇ। ਆਪਦੇ ਤਾਂ ਪਹਿਲਾਂ ਧੋ ਕੇ ਰੱਖ ਤੇ ਤੇ ਇਹ ਰਹਿ ਗਏ ਸੀਗੇ। ਹੁਣ ਮਹਾ ਗਰਦਾ ਗੁਰਦਾ ਤੋਂ ਪਹਿਲਾਂ, ਮਸ਼ੀਨਾਂ ਲੱਗਣ ਤੋਂ ਪਹਿਲਾਂ ਪਹਿਲਾਂ ਸਾਂਭ ਦਈਏ। ਅੱਜ ਇਹ ਸਾਰੇ ਧੋ ਦਿੱਤੇ ਸੀਗੇ। ਬਸ ਹੁਣ ਇਹਨਾਂ ਨੂੰ ਸਾਂਭ ਦਾਂਗੇ ਤੈਅ ਕਰਕੇ। ਆਹ ਦੇਖੋ ਜੀ, ਸ਼ਾਲ ਨਾ ਮੇਰੀ ਸਾਸੂ ਮਾਂ ਦਾ ਗਾ,
ਸਾਸੂ ਮਾਂ।
ਬੀਬੀ ਦਾ ਸ਼ਾਲ ਹੈ ਸਾਡੀ ਦਾ। ਇਹ ਬਹੁਤ ਜ਼ਿਆਦਾ ਲਿਆ ਇਹਨਾਂ ਨੇ, ਉਹੇ ਜਿਹੀ ਪਿਆ ਕੰਮ ਹਜੇ। ਇਹ ਬਹੁਤ ਵਧੀਆ ਸ਼ਾਲ ਹੈ ਜੀ ਇਹ। ਤੇ ਵਿਚਾਰੇ ਹੁਣ ਤਾਂ ਹੈ ਨਹੀਂ ਜੀ, ਉਹਨਾਂ ਦੀ ਡੈਥ ਹੋ ਗਈ। ਤੇ ਪਰ ਮੈਂ ਸ਼ਾਲ ਜੇ ਨਾ ਧੋ ਦਿੰਦੀ ਹੁੰਦੀ ਹਾਂ, ਪਰ ਵੀ ਮੈਂ ਧੋ ਕੇ ਰੱਖਤੇ ਸੀਗੇ ਤੇ ਐਤਕੀ ਮੈਂ ਧੋ ਹੀ ਦਿੱਤੇ। ਫਿਰ ਨਾ ਉਹ ਜਿਹੜੀ ਪੇਟੀਆਂ ਵਾਲੀ ਸਮੈਲ ਜਿਹੀ ਆਉਂਦੀ, ਉਹ ਨਹੀਂ ਕੱਪੜੇ 'ਚ ਆਉਂਦੀ ਹੈਗੀ, ਤੇ ਧੋ ਕੇ ਰੱਖ ਦਿੰਦੇ ਹੈਗੇ। ਜਦੋਂ ਬੰਦਾ ਚਲਿਆ ਜਾਂਦਾ ਜੀ ਦੁਨੀਆ ਦੇ ਵਿੱਚੋਂ ਹਨਾ, ਤਾਂ ਉਹਦੀਆਂ ਚੀਜ਼ਾਂ ਜਾਂ ਉਹਦੀਆਂ ਗੱਲਾਂ ਯਾਦ ਰਹਿ ਜਾਂਦੀਆਂ ਨੇ, ਜਾਂ ਦੀਵਾਰਾਂ ਤੇ ਟੰਗੀਆਂ ਫੋਟੋਆਂ। ਤੇ ਮੈਨੂੰ ਕੋਈ ਵਹਿਮ ਭਰਮ ਨਹੀਂ ਹੈਗਾ ਜੀ ਹਨਾ। ਕਈਆਂ ਦਾ ਮੰਨਣਾ ਹੁੰਦਾ ਵੀ ਜਦੋਂ ਬੰਦਾ ਮਰ ਜੇ, ਪਤਾ ਨਹੀਂ ਕਿਵੇਂ ਕਹਿ ਦਿੰਦੇ ਆ, ਬੱਚੇ ਹੀ ਕਹਿ ਦਿੰਦੇ ਆ ਆਪਣੇ ਮਾਂ ਪਿਓ ਨੂੰ ਆ ਕਿ ਉਹ ਮਰ ਗਿਆ, ਉਹ ਭੂਤ ਬਣ ਗਿਆ, ਉਹਦਾ ਮੈਨੂੰ ਆਇਆ ਹੁੰਦਾ ਵਾਹ ਹੁੰਦਾ। ਤੇ ਪਰ ਦੇਖੋ ਜੀ ਹਨਾ, ਜਿਨ੍ਹਾਂ ਨੇ ਆਪਣੇ ਲਈ ਆਪਣੀ ਜ਼ਿੰਦਗੀ ਖਰਾਬ ਕਰੀ ਹੋਵੇ ਹਨਾ, ਕਿਉਂਕਿ ਬੱਚਿਆਂ ਨੂੰ ਪਾਲਣ ਵਾਸਤੇ ਮਾਂ ਪਿਓ ਕੀ ਨਹੀਂ ਕਰਦਾ ਹਨਾ, ਬਹੁਤ ਜ਼ਿਆਦਾ ਸੰਘਰਸ਼ ਕਰਦਾ ਗਾ। ਤੇ ਹਨਾ ਉਸ ਤੋਂ ਬਾਅਦ ਆਪਾਂ ਜਦੋਂ ਉਹ ਮੁੱਕ ਜਾਂਦੇ ਨੇ, ਫਿਰ ਆਪਾਂ ਇਹ ਗੱਲਾਂ ਕਹਿ ਦਿੰਦੇ ਆ, ਪਰ ਇਹ ਗੱਲਾਂ ਨਹੀਂ ਹੁੰਦੀਆਂ ਜੀ। ਮੈਂ ਤਾਂ ਉਹਨਾਂ ਦਾ ਸੂਟ ਸੀ ਇੱਕ ਬਹੁਤ ਹੀ ਜ਼ਿਆਦਾ ਚਾਅ ਨਾਲ ਹੰਢਾਇਆ ਉਹਨਾਂ ਦੇ ਮਰਨ ਤੋਂ ਬਾਅਦ, ਤੇ ਜੋੜੇ ਵੀ ਮੈਂ ਉਹਨਾਂ ਦੇ ਪਾ ਲੈਂਦੀ ਹੁੰਦੀ ਆ।
ਉਸ ਤੋਂ ਬਾਅਦ ਇੱਕ ਜੋੜੇ ਹੰਢਾ ਤੇ ਮੈਂ ਉਹਨਾਂ ਦੇ, ਇੱਕ ਉਹਨਾਂ ਦਾ ਸ਼ੂਟ ਤੇ ਕੋਟੀ ਮੇਰੇ ਨਹੀਂ ਆਉਂਦੀ ਸੀ ਉਹਨਾਂ ਦੀ। ਕੋਟੀ ਮੈਂ ਸ਼ਾਇਦ ਕਿਸੇ ਨੂੰ ਦੇਤੀ ਹਨਾ। ਜਿਹੜੀ ਚੀਜ਼ ਆਪਣੇ ਕੰਮ ਦੀ ਨਹੀਂ, ਉਹ ਰੱਖ ਕੇ ਵੀ ਕੀ ਕਰਨੀ ਹੈ ਹਨਾ ਜੀ, ਇੱਧਰ ਸਿੱਟੋ, ਇੱਧਰ ਸਿੱਟੋ। ਤੇ ਇਹ ਸ਼ਾਲ ਮੈਂ ਯਾਦਗਾਰੀ ਵਾਸਤੇ ਰੱਖੇ ਹੋਏ ਨੇਗੇ,
ਕਿਹਦੇ ਵਾਸਤੇ?
ਬਹੁਤ ਯਾਦਗਾਰੀ ਵਾਸਤੇ ਵੀ ਯਾਦ ਰੱਖਣ ਵਾਸਤੇ।
ਅੱਛਾ।
ਬਾਕੀ ਇੱਕ ਦੋ ਸ਼ੂਟ ਵੀ ਪਏ ਹੋਏ ਆ ਉਹਨਾਂ ਦੇ, ਮੈਂ ਸਾਂਭੇ ਹੋਏ ਹੈਗੇ। ਇੱਕ ਦੋ ਸ਼ੂਟ ਵੀ ਪਏ ਨੇਗੇ ਹਜੇ। ਉਹ ਸ਼ੂਟ ਮੇਰੇ ਨਹੀਂ ਆਉਂਦੇ ਹੈਗੇ। ਇੱਕ ਤਾਂ ਹੈਗਾ ਜਿਹੜਾ ਮੇਰੇ ਜੇ ਲੋਟ ਹੋ ਗਿਆ ਤਾਂ ਆ ਜਾਊਗਾ।
ਸਾਂਭੀ ਰੱਖੀ ਮੰਮਾ ਉਹ।
ਹੂੰ, ਦੇਖਾਂਗੇ ਜੇ ਲੋਟ ਆ ਗਿਆ ਤਾਂ ਆਪਾਂ ਪਾ ਲਾਂਗੇ, ਪਾ ਕੇ ਹੰਢਾ ਲਾਂਗੇ।
ਹੂੰ, ਪਾਈਆਂ।
ਇਹ ਵੀ ਨਹੀਂ ਹੁੰਦਾ ਜੀ ਇਕੱਲੀਆਂ ਚੀਜ਼ਾਂ ਹਨਾ ਸਾਂਭ ਕੇ ਰੱਖੋ, ਪਹਿਲਾਂ ਮਾਂ ਪਿਓ ਨੂੰ ਪਾਣੀ ਦਾ ਗਲਾਸ ਨਾ ਪੁੱਛੋ ਤੇ ਮਗਰੋਂ ਚੀਜ਼ਾਂ ਸਾਂਭ ਕੇ ਰੱਖੋ, ਇਹ ਗੱਲਾਂ ਵੀ ਨਹੀਂ ਹੁੰਦੀਆਂ। ਤੇ ਜਿਉਂਦੇ ਜੀ ਮਾਂ ਪਿਓ ਦੀ ਕਦਰ ਕਰੋ ਹਨਾ, ਜੋ ਵੀ ਹੈਗੀ ਹੈਗੀ। ਜਿੰਨਾ ਕੋਲ ਹੈਗੇ ਜੀ ਹਨਾ, ਜਿਨ੍ਹਾਂ ਕੋਲ ਨਹੀਂ ਹੈਗੇ ਉਹਨਾਂ ਨੂੰ ਪੁੱਛ ਕੇ ਦੇਖੋ।
ਹਾਂ ਮਾਂ, ਜਿਉਂਦੇ ਮੁਰਗੇ ਦੀ ਕੀਮਤ ਬਲੈ ਬਲੈਲਰਾਂ ਦੀ ਸੱਠ ਹੁੰਦੀ ਹੈ ਜੀ, ਜਦੋਂ ਮਰ ਜਾਂਦੇ ਆ ਫਿਰ ਇੱਕ ਸੌ ਵੀਹ ਹੋ ਜਾਂਦੀ ਹੈ।
ਅੱਛਾ, ਮਰ ਕੇ ਉਮਰ ਵੱਧ ਜਾਂਦੀ ਹੈ ਹਰੇਕ ਚੀਜ਼ ਦੀ, ਇਨਸਾਨ ਦੀ ਵੱਧ ਜਾਂਦੀ ਹੈ। ਮਰੇ ਤੋਂ ਬਾਅਦ ਤਾਂ ਜੀ ਕਹਿੰਦੇ ਹੁੰਦੇ ਆ ਹਨਾ, ਬੰਦਾ ਸਰਾਹ ਹੀ ਦਿੰਦਾ ਵੀ ਫਲਾਨਾ ਬੰਦਾ ਆਏ ਸੀ। ਗੱਲ ਕਰ ਜਿਉਂਦੇ ਜੀ ਨਿੰਦਿਆਂ ਹੁੰਦੀਆਂ ਨੇ, ਮਰੇ ਤੋਂ ਬਾਅਦ ਤਾਂ ਹਰੇਕ ਹੀ ਕਹਿੰਦਾ ਬੰਦਾ ਬਹੁਤ ਵਧੀਆ ਸੀ। ਗੱਲ ਕਰ ਜਿਉਂਦੇ ਜੀ ਨਹੀਂ ਕੋਈ ਕਹਿੰਦਾ ਹੈਗਾ। ਲਓ ਜੀ, ਸਾਰੇ ਕੱਪੜੇ ਆਪਣੇ ਪਾਪਾ ਜੀ ਦੇ ਨੇਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਤੈਅ ਕਰ ਲਏ ਨੇਗੇ। ਦੋ ਗਰਮ ਸੂਟ ਨੇਗੇ ਉਹਨਾਂ ਦੇ, ਇੱਕ ਸ਼ਾਲ ਹੋਰ ਆ ਗਿਆ ਬੀਬੀ ਦਾ, ਦੋ ਸ਼ਾਲ ਆ ਗਏ। ਲਓ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਆਪਾਂ ਕਰ ਦਿੱਤੀਆਂ ਨੇ ਤੈਹਾਂ। ਹੁਣ ਨਾ ਮੈਂ ਇਹਨਾਂ ਨੂੰ ਥੈਲੇ 'ਚ ਪਾ ਕੇ ਆਥਣੇ ਪੇਟੀ ਧਰ ਦੂੰਗੀ। ਹੈਲੋ, ਹਾਂਜੀ, ਹੁਣ ਆਪਾਂ ਧੋਣ ਲੱਗ ਗਏ ਕੱਪੜੇ। ਤੇ ਕੱਪੜੇ ਆਪਾਂ ਜਾਂਦੇ ਹੋਏ ਬੱਪਾਂ ਜਾਂਦੇ ਲਾ ਕੇ ਗਏ ਸੀ। ਦੋ ਸੂਟ ਸੀਗੇ, ਮੈਂ ਚੱਲ ਧੋ ਹੀ ਦਿੰਦੀ ਹੈਗੀ, ਫਿਰ ਸਵੇਰੇ ਘੱਟ ਹੋਣਗੇ। ਇੱਕ ਆਹ ਚਾਦਰ ਜੀ ਪਈ ਸੀਗੀ ਧੋਣ ਵਾਲੀ। ਇਹ ਸਾਡੀ ਬੀਬੀ ਚਾਦਰ ਹੈ, ਦੇਖ ਕਿੰਨੀ ਸੋਹਣੀ ਕੱਢੀ ਹੈ, ਪੁਰਾਣੇ ਰਿਵਾਜ ਦੀ ਕੱਢੀ ਹੋਈ ਹੈ ਚਿੱਟੀ ਚਾਦਰ, ਬਹੁਤ ਸੋਹਣੀ ਚਾਦਰ ਹੈ।
ਬਸ ਆਹ ਵਿੱਚ ਇੰਨੀ ਕੁ ਮੋਰੀ ਸੀ ਹੈ ਤੇ ਚਾਦਰ ਜੀ ਸੀਗੀ, ਮੈਂ ਕਿਹਾ ਚੱਲ ਕਦੇ ਲੋੜ ਪੈ ਜਾਂਦੀ ਹੈ, ਧੋ ਕੇ ਮੈਂ ਕਿਹਾ ਇਹਨੂੰ ਸਾਂਭਦਾ।
ਬੈਡਾਂ ਤੇ ਵਿਛਾਉਣ ਵਾਲੀ ਆ ਮੰਮਾ।
ਮੰਜੇ ਵਾਲੀ ਕਹਿ ਰਹੀ ਆ ਪੁੱਤ। ਇੱਕ ਏਕਮ ਦਾ ਤੇ ਮੇਰਾ ਸੂਟ ਆ ਜੀ ਧੋਣ ਵਾਲਾ, ਦੋ ਹੀ ਸੂਟ ਆ। ਤੜਕੇ ਨਾ ਸਮਾਂ ਦੀ ਘੱਟ ਹੋਣਗੇ, ਹੁਣ ਤਾਂ ਆਪਣੇ ਕੋਲ ਟਾਈਮ ਸੀਗਾ ਜੀ। ਤੜਕੇ ਤਾਂ ਨਾ ਸਾਡੇ ਚੜ੍ਹਦੀ ਧੁੱਪ ਆ ਜਾਂਦੀ, ਬਹੁਤ ਔਖਾ ਲੀੜਾ ਕੱਪੜਾ ਧੋਣਾ। ਐ ਲਾ ਤੜਕੇ ਤਾਂ ਲੀੜੇ ਹੋਣ ਨਾ ਧੋਣ, ਇਹੋ ਜਿਹੇ ਵੇਲੇ ਕੋਈ ਚੱਕਰ, ਆਥਣੇ ਤਾਂ ਕਿੰਨੇ ਹੀ ਹੋਣ। ਹੁਣ ਤਾਂ ਇਹੋ ਜਿਹੇ ਵੇਲੇ ਕੰਮ ਹੀ ਲੋਟ ਆਉਂਦੇ। ਅੱਜ ਜਿੱਦੇ ਕਿਤੇ ਜਾਣਾ ਹੋਵੇ ਨਾ, ਕੰਮ ਪਤਾ ਨਹੀਂ ਕਿਵੇਂ ਜੀ ਨਿਬੜ ਜਾਂਦੇ ਸਾਰੇ। ਅੱਜ ਵਾਲਾ ਕੋਈ ਕੰਮ ਹੀ ਨਹੀਂ ਹੈਗਾ, ਕਿਉਂ ਸਾਰੇ ਕਰ ਜਾਂਦੇ ਹੁੰਦੇ ਆ, ਲੱਗਦਾ ਵੀ ਨਹਾਉਣ ਤੋਂ ਪਹਿਲਾਂ ਆ ਵੀ ਕਰ ਦਈਏ, ਆ ਵੀ ਕਰ ਦਈਏ।
ਕਰਤੀ।
ਲਓ ਜੀ, ਕੱਪੜੇ ਆਪਾਂ ਧੋ ਦਿੱਤੇ ਹੈਗੇ, ਕੱਪੜੇ ਆਪਾਂ ਦਿੱਤੇ ਜੀ ਧੋ, ਤੇ ਹੁਣ ਆਪਾਂ ਕਰਦੇ ਹਾਂ ਜੀ ਇੱਥੇ ਆਪਾਂ ਵੀਡੀਓ the and. ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ।